ਜੇ ਕੋ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ-ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਆਰਿਆਂ ਤੇ ਚੜ੍ਹੇ ਰਹੇ। ਤੇ ਸਾਨੂੰ ਉਹਨਾਂ ਦੀ ਕੁਰਬਾਨੀ, ਉਹਨਾਂ ਦੀ ਸ਼ਹੀਦੀ ਯਾਦ ਹੈ ਕਿ ਨਹੀਂ?
ਅਸੀਂ ਵੀ ਸਿੱਖ ਧਰਮ 'ਚ ਇੰਨੀਆਂ ਕੁਰਬਾਨੀਆਂ ਹੋਈਆਂ ਨੇ, ਕੋਈ ਆਪਣਾ ਇਤਿਹਾਸ ਜ਼ਿਆਦਾ ਪੁਰਾਣਾ ਨਹੀਂ ਹੈਗਾ, 400-500 ਸਾਲ ਪੁਰਾਣਾ ਇਤਿਹਾਸ ਹੈ, ਪਰ ਸਾਡਾ ਪ੍ਰਚਾਰ ਨਾ ਹੋਣ ਕਰਕੇ ਸਾਡੇ ਬੱਚੇ ਵੀ ਇਤਿਹਾਸ ਨੂੰ ਨਹੀਂ ਜਾਣਦੇ।
ਸ਼ਹੀਦ ਭਾਈ ਤਾਰੂ ਸਿੰਘ ਜੀ ਨੂੰ ਕਿਸ ਤਰ੍ਹਾਂ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ, ਖੋਪੜੀਆਂ ਲੁਹਾ ਦਿੱਤੀਆਂ ਗਈਆਂ, ਜਿਸ ਤਰ੍ਹਾਂ ਅਰਦਾਸ ਦੇ ਵਿੱਚ ਵੀ ਜ਼ਿਕਰ ਆਉਂਦਾ ਹੈਗਾ ਇਹ, ਕਿਸ ਤਰ੍ਹਾਂ ਸਿੱਖ ਔਰਤਾਂ ਦੇ ਬੱਚਿਆਂ ਨੂੰ ਜਿਹੜਾ ਹੈ ਟੋਟੇ ਕਰਕੇ ਜੱਲਾਦ ਉਹਨਾਂ ਦੇ ਗਲਿਆਂ ਦੇ ਵਿੱਚ ਪਾਉਂਦੇ ਸੀ ਔਰ ਸ਼ਰੇਆਮ ਜਿਹੜਾ ਵੱਢਦੇ ਸੀ। ਕਿਸ ਤਰ੍ਹਾਂ ਦੇਖੋ ਤਿੱਖੀ ਸੂਲ ਤੇ ਜਵਾਕ ਨੂੰ ਲਟਕਾ ਰੱਖਿਆ ਹੈ। ਮਾਵਾਂ ਗੁਹਾਰ ਲਗਾ ਰਹੀਆਂ ਕਿ ਛੱਡ ਦੋ, ਛੱਡ ਦੋ, ਪਰ ਜੱਲਾਦਾਂ ਨੇ ਕਿੱਥੇ ਸੁਣਨਾ ਸੀਗਾ। ਭਾਈ ਦਇਆਲਾ ਜੀ ਨੂੰ ਕਿਸ ਤਰ੍ਹਾਂ ਸ਼ਹੀਦ ਕੀਤਾ ਗਿਆ, ਇਹ ਉਹ ਘਟਨਾ ਬਿਆਨ ਕਰਦੀ ਹੈ। ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਤਿੰਨ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ। ਉਹਨਾਂ ਚੋਂ ਇੱਕ ਸਿੱਖ ਸਨ ਭਾਈ ਦਿਆਲਾ ਜੀ। ਭਾਈ ਸ਼ਾਹਬਾਜ਼ ਸਿੰਘ ਤੇ ਭਾਈ ਸੁਬੇਗ ਸਿੰਘ ਦੋਨੇ ਪਿਓ ਪੁੱਤ ਨੂੰ ਕਿਸ ਤਰ੍ਹਾਂ ਚਰਖੜੀਆਂ ਤੇ ਚੜ੍ਹਾ ਕੇ ਸ਼ਹੀਦ ਕੀਤਾ ਗਿਆ ਸੀ, ਇਹ ਉਸ ਸਮੇਂ ਦਾ ਦ੍ਰਿਸ਼ ਬਿਆਨ ਕਰਦਾ ਹੈ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਚਾਰੋਂ ਭਰਾ ਇੱਕ ਥਾਂ ਤੇ ਖੜੇ ਨਜ਼ਰ ਆ ਰਹੇ ਨੇ। ਔਰ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ ਛੋਟੇ ਸਾਹਿਬਜ਼ਾਦਿਆਂ ਨੂੰ, ਤਾਂ ਉਹ ਵੀ ਦ੍ਰਿਸ਼ ਇੱਥੇ ਦਿਖਾਇਆ ਗਿਆ ਸੀ। ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਸਰਹੰਦ ਦੀਆਂ ਇੱਟਾਂ ਦੇ ਵਿੱਚ ਕਿਸ ਤਰ੍ਹਾਂ ਇਹ ਜੱਲਾਦ ਲੋਕ ਉਹਨਾਂ ਨੂੰ ਚਿਣਦੇ ਆ ਰਹੇ ਨੇ, ਪਰ ਫਿਰ ਵੀ ਉਹਨਾਂ ਨੇ ਹੌਸਲਾ ਨਹੀਂ ਹਾਰਿਆ, ਉਹ ਜਪਜੀ ਸਾਹਿਬ ਦਾ ਪਾਠ ਕਰਦੇ ਹੋਏ ਸ਼ਹੀਦੀ ਦੇ ਗਏ। ਸੋ ਇਹ ਸਭ ਨੂੰ ਬਣਾਉਣ ਵਾਲੇ ਪਰਵਿੰਦਰ ਜੀ ਇਹ ਸੁਪਨਾ ਲੈ ਕੇ ਤੁਰੇ ਨੇ ਕਿ ਇਹ ਅਜਾਇਬ ਘਰ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਹੋਊਗਾ, ਸੱਤ ਮੰਜ਼ਿਲਾਂ ਉਹਦੀਆਂ ਉਹ ਦੇਖ ਰਹੇ ਨੇ ਕਿ ਬਣਦੀਆਂ, ਪਰ ਉਹਨਾਂ ਨੂੰ ਮਦਦ ਦੀ ਲੋੜ ਹੈਗੀ। ਤੁਸੀਂ ਮਦਦ ਕਰ ਸਕਦੇ ਹੋ, ਫ੍ਰੀ ਆ ਬਿਲਕੁਲ। ਔਰ ਮੈਂ ਚਾਹੁੰਦੀ ਹਾਂ ਕਿ ਸਰਕਾਰ ਵੀ ਇਸ ਪਰ ਗੌਰ ਕਰੇ ਤਾਂ ਕਿ ਅਸੀਂ ਆਪਣੇ ਸਿੱਖ ਇਤਿਹਾਸ ਨੂੰ ਵੱਡੇ ਲੈਵਲ ਤੇ ਲੈ ਕੇ ਜਾਈਏ।
ਮੈਂ ਸਮਝਦਾ ਜੇ ਪੱਕੀ ਬਿਲਡਿੰਗ ਸਾਡੀ ਇੱਥੇ ਬਣ ਜਾਂਦੀ ਹੈ ਤਾਂ ਅਸੀਂ ਇੱਥੇ ਬਿਲਡਿੰਗ ਬਣਾ ਸਕਦੇ ਹਾਂ। ਜੇ ਜਗ੍ਹਾ ਦੀ ਪ੍ਰੋਬਲਮ ਵੀ ਹੈ, ਜਿਹੜਾ ਤੁਸੀਂ ਦੇਖ ਰਹੇ ਹੋ ਜੀ, ਪਿੰਡ ਬਲੌਂਗੀ ਵੱਲੋਂ ਜਗ੍ਹਾ ਦਿੱਤੀ ਹੋਈ, ਪੰਚਾਇਤੀ ਜਗ੍ਹਾ ਹੈ।
ਅੱਛਾ ਜੀ।
ਪਰ ਇਹਨਾਂ ਦਿੱਤੀ ਸੀ ਜਗ੍ਹਾ, ਤੁਹਾਨੂੰ ਮਤਾ ਪਾ ਕੇ ਜਗ੍ਹਾ ਦੇਵਾਂਗੇ, ਪਰ ਇਹਨਾਂ ਮਤਾ ਨਹੀਂ ਪਾਇਆ। ਇਹਨਾਂ ਨੇ ਫਿਰ ਅਕਵਾਇਰ ਕਰਾਤੀ ਗਮਾਡਾ। ਹੁਣ ਇੱਥੇ ਜੇ ਅਸੀਂ ਕੁਛ ਕਰਦੇ ਤਾਂ ਸਾਨੂੰ ਗਮਾਡਾ ਰੋਕ ਦਿੰਦਾ।
waheguru ji ਕਾ ਖਾਲਸਾ, ਸ੍ਰੀ waheguru ji ਕੀ ਫਤਿਹ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ-ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਆਰਿਆਂ ਤੇ ਚੜ੍ਹੇ ਰਹੇ। ਕਿ ਸਾਨੂੰ ਉਹਨਾਂ ਦੀ ਕੁਰਬਾਨੀ, ਉਹਨਾਂ ਦੀ ਸ਼ਹੀਦੀ ਯਾਦ ਹੈ ਕਿ ਨਹੀਂ?
ਆ ਤਸਵੀਰ ਤੁਹਾਨੂੰ ਦਿਖਾਉਂਗੀ, ਮੋਹਾਲੀ ਦੇ ਲਾਗੇ ਸਿੱਖ ਅਜਾਇਬ ਘਰ ਇੱਕ ਮਿਊਜ਼ੀਅਮ ਬਣਿਆ ਹੋਇਆ ਹੈ। 22 ਸਾਲਾਂ ਦੀ ਇੱਕ ਮਿਹਨਤ ਹੈ। ਆਰਟਿਸਟ ਦੇ ਵੱਲੋਂ ਹਰ ਇੱਕ ਤਰ੍ਹਾਂ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ ਕਿ ਸਿੱਖ ਧਰਮ ਦੇ ਨਾਲ ਜੋੜਿਆ ਜਾਵੇ, ਸਾਡਾ ਇਤਿਹਾਸ ਜਿਹੜਾ ਹੈ ਉਹ ਦੱਸਿਆ ਜਾਵੇ, ਲੋਕਾਂ ਨੂੰ ਸਮਝਾਇਆ ਜਾਵੇ। ਤਾਂ ਤੁਹਾਨੂੰ ਅਸੀਂ ਇਸ ਮਿਊਜ਼ੀਅਮ ਦੇ ਅੰਦਰ ਲੈ ਕੇ ਜਾ ਰਹੇ ਹਾਂ। ਬਹੁਤ ਸਾਰੀਆਂ ਕਹਾਣੀਆਂ ਜਿਹੜੀਆਂ ਸਾਨੂੰ ਨਹੀਂ ਪਤਾ ਜਾਂ ਅਸੀਂ ਜਾਣਦੇ ਨਹੀਂ ਇਤਿਹਾਸ ਬਾਰੇ, ਤਾਂ ਉਹ ਸਾਨੂੰ ਅੱਜ ਸਮਝਣ ਨੂੰ ਮਿਲਣਗੀਆਂ। ਅੰਦਰ ਆ ਚੁੱਕੇ ਹਾਂ ਅਸੀਂ, ਤਾਂ ਅੰਦਰ ਆਉਂਦਿਆਂ ਸਾਰ ਹੀ ਇੱਕ ਤਸਵੀਰ ਤੁਸੀਂ ਦੇਖੋਗੇ ਪਹਿਰੇਦਾਰ ਸਿੰਘ ਦੀ। ਜਿਵੇਂ ਕਹਿੰਦੇ ਆ ਕਿ ਆਪਾਂ ਪਹਿਰੇ ਤੇ ਖੜਾਏ ਹੁੰਦੇ ਨੇ, ਤਾਂ ਉਵੇਂ ਉਹ ਖੜੇ ਹੋਏ ਨੇ, ਤੇ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਇਸੇ ਤਰ੍ਹਾਂ ਹੀ ਉਹ ਨਿਗਾਹ ਤੇ ਹੈਗੇ ਨੇ। ਸੋ ਪਹਿਲੀ ਤਸਵੀਰ ਤੁਹਾਨੂੰ ਦਿਖਾਵਾਂਗੇ ਸ਼ਹੀਦ ਜਰਨੈਲ ਬੰਦਾ ਸਿੰਘ ਬਹਾਦਰ ਜੀ ਦੀ। 1670 ਈਸਵੀ ਵਿੱਚ ਉਹਨਾਂ ਦਾ ਜਨਮ ਹੋਇਆ ਸੀ। ਇਹਨਾਂ ਨੇ ਇਤਿਹਾਸ ਵੀ ਇੱਥੇ ਲਗਾਇਆ ਹੋਇਆ ਹੈ ਔਰ ਇਸੇ ਤਰ੍ਹਾਂ ਲੱਗਦਾ ਕਿ ਖੁਦ ਬੰਦਾ ਸਿੰਘ ਬਹਾਦਰ ਜੀ ਇੱਥੇ ਬੈਠੇ ਹੋਏ ਨੇ। ਉਹਨਾਂ ਨੇ ਅਨੇਕਾਂ ਲੜਾਈਆਂ ਲੜੀਆਂ। ਪਹਿਲਾਂ ਉਹਨਾਂ ਦਾ ਨਾਮ ਮਾਧੋ ਦਾਸ ਸੀ, ਪਹਿਲਾਂ ਤੋਂ ਹੀ ਬੰਦਾ ਸਿੰਘ ਬਹਾਦਰ ਨਹੀਂ ਸੀਗੇ ਉਹ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨਾਲ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਤਾਂ ਉਹਨਾਂ ਨੇ ਅੰਮ੍ਰਿਤ ਛਕਾਇਆ ਤੇ ਉਹਨਾਂ ਨੂੰ ਨਾਮ ਦਿੱਤਾ ਬੰਦਾ। ਬੰਦਾ ਸਿੰਘ ਬਹਾਦਰ ਉਦੋਂ ਬਣੇ ਔਰ ਵਜ਼ੀਰ ਖਾਨ ਨੂੰ ਮਾਰਿਆ। ਸਾਹਿਬਜ਼ਾਦਿਆਂ, ਛੋਟੇ ਸਾਹਿਬਜ਼ਾਦਿਆਂ ਦੀ ਜਿਹੜੇ ਸ਼ਹੀਦ ਕੀਤਾ ਗਿਆ ਸੀ, ਉਹਦਾ ਬਦਲਾ ਲੈ ਕੇ ਸਰਹੰਦ ਫਤਿਹ ਕੀਤਾ। ਬਹੁਤ ਸਾਰੀਆਂ ਉਹਨਾਂ ਨੇ ਅਨੇਕਾਂ ਲੜਾਈਆਂ ਲੜੀਆਂ। ਆਖਰਕਾਰ ਉਹਨਾਂ ਨੂੰ ਮੁਗਲਾਂ ਨੇ ਪਰਿਵਾਰ ਸਮੇਤ ਦਿੱਲੀ ਵਿਖੇ ਸ਼ਹੀਦ ਕਰ ਦਿੱਤਾ ਸੀ ਔਰ ਬਹੁਤ ਸਾਰੇ ਸੈਂਕੜੇ ਸਿੰਘ ਸੀ, ਬਾਕੀ ਸਭ ਨਾਲ ਸੀ, ਤਾਂ ਤਸੀਹੇ ਦੇ ਦੇ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ। ਜੇ ਕੋ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਤਾਂ ਆ ਹੁਣ ਤੁਹਾਨੂੰ ਤਸਵੀਰ ਦਿਖਾਵਾਂਗੇ। ਦੂਜੀ ਤਸਵੀਰ ਹੈ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ। ਸੋ ਸਾਰਾ ਉਹ ਦ੍ਰਿਸ਼ ਦਿਖਾਇਆ ਹੋਇਆ ਉਹਨਾਂ ਨੇ, ਇਤਿਹਾਸ ਵੀ ਲਿਖਿਆ ਕਿਸ ਤਰ੍ਹਾਂ ਉਹ ਆਪਣਾ ਸ਼ੀਸ਼ ਵੱਢ ਕੇ ਤਲੀ ਤੇ ਧਰ ਕੇ ਉਹ ਗਏ ਸੀਗੇ। ਤਾਂ ਪੂਰੀ ਕਹਾਣੀ ਲਿਖੀ ਉਹਨਾਂ ਨੇ ਕਿ ਬਾਬਾ ਜੀ ਦਾ ਜਨਮ 1682 ਈਸਵੀ ਦੇ ਵਿੱਚ ਹੋਇਆ। ਅਬਦਾਲੀ ਤੇ ਉਸਦੇ ਪੁੱਤਰ ਨੇ ਹਰਮੰਦਰ ਸਾਹਿਬ ਢਾਹ ਕੇ ਸਰੋਵਰ ਮਲਬੇ ਨਾਲ ਭਰ ਦਿੱਤਾ। ਜਦੋਂ ਬਾਬਾ ਜੀ ਨੂੰ ਹਰਮੰਦਰ ਸਾਹਿਬ ਦੀ ਬੇਅਦਬੀ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਉਹਨਾਂ ਸਾਥੀਆਂ ਸਮੇਤ ਮੁਗਲਾਂ ਤੇ ਹਮਲਾ ਕਰ ਦਿੱਤਾ ਔਰ ਪਿੱਛੋਂ ਕਿਸੇ ਮੁਗਲ ਨੇ ਬਾਬਾ ਜੀ ਦੀ ਧੌਣ ਗਰਦਨ ਤੇ ਵਾਰ ਕਰ ਦਿੱਤਾ ਤੇ ਆਪ ਜੀ ਦਾ ਸੀਸ ਇੱਕ ਪਾਸੇ ਲੁੜਕ ਗਿਆ ਤੇ ਨਾਲ ਦੇ ਸਿੱਖ ਦੇ ਬਚਨ ਯਾਦ ਕਰਾਉਣ ਤੇ ਆਪ ਜੀ ਨੇ ਇਹ ਹੱਥ ਨਾਲ ਸੀਸ ਸੰਭਾਲਿਆ ਤੇ ਮੁਗਲਾਂ ਨਾਲ ਜੰਗ ਜਾਰੀ ਰੱਖੀ। 18 ਸੇਰ ਕਰੀਬ 14-15 ਕਿਲੋ ਦਾ ਖੰਡਾ ਖੜਕਾਉਂਦੇ ਹੋਏ ਲੜਦੇ ਗਏ। ਅੰਤ ਆਪ ਜੀ ਹਰਮੰਦਰ ਸਾਹਿਬ ਜਾ ਕੇ ਸ਼ਹੀਦੀ ਪ੍ਰਾਪਤ ਕਰ ਗਏ। ਉਦੋਂ ਸਮਾਂ ਸੀਗਾ 1756 ਈਸਵੀ ਦਾ। ਸ਼੍ਰੀ ਗੁਰੂ ਗੋਬਿੰਦ ਪਾਤਸ਼ਾਹ ਜੀ ਦੇ ਚਾਰੇ ਲਾਲ, ਕਿਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਵੱਡੇ ਸਾਹਿਬਜ਼ਾਦੇ ਲੜਾਈ ਦੇ ਵਿੱਚ ਸ਼ਹੀਦ ਹੋ ਗਏ ਔਰ ਛੋਟਿਆਂ ਨੂੰ ਕਿਸ ਤਰ੍ਹਾਂ ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਣਾ ਦਿੱਤਾ ਗਿਆ, ਇਹ ਦ੍ਰਿਸ਼ ਬਿਆਨ ਕਰਦੀ ਹੈ ਇਹ ਤਸਵੀਰ। ਤੁਸੀਂ ਵੇਖੋ ਚਾਰ ਸਾਹਿਬਜ਼ਾਦੇ।
ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਚਾਰੋਂ ਭਰਾ ਇੱਕ ਥਾਂ ਤੇ ਖੜੇ ਨਜ਼ਰ ਆ ਰਹੇ ਨੇ। ਔਰ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ ਛੋਟੇ ਸਾਹਿਬਜ਼ਾਦਿਆਂ ਨੂੰ, ਤਾਂ ਉਹ ਵੀ ਦ੍ਰਿਸ਼ ਇੱਥੇ ਦਿਖਾਇਆ ਗਿਆ ਸੀ। ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਸਰਹੰਦ ਦੀਆਂ ਇੱਟਾਂ ਦੇ ਵਿੱਚ ਕਿਸ ਤਰ੍ਹਾਂ ਇਹ ਜੱਲਾਦ ਲੋਕ ਉਹਨਾਂ ਨੂੰ ਚਿਣਦੇ ਆ ਰਹੇ ਨੇ, ਪਰ ਫਿਰ ਵੀ ਉਹਨਾਂ ਨੇ ਹੌਸਲਾ ਨਹੀਂ ਹਾਰਿਆ। ਉਹ ਜਪਜੀ ਸਾਹਿਬ ਦਾ ਪਾਠ ਕਰਦੇ ਹੋਏ ਸ਼ਹੀਦੀ ਦੇ ਗਏ। ਛੋਟੇ ਛੋਟੇ ਬੱਚੇ ਦੇਖੋ ਕਿੰਨੀ ਕੁ ਉਮਰ ਹੁੰਦੀ ਹੈ, ਬਹੁਤ ਛੋਟੀ ਉਮਰ ਦੇ ਵਿੱਚ ਉਹਨਾਂ ਨੇ, ਪਰ ਧਰਮ ਨਹੀਂ ਬਦਲਿਆ ਉਹਨਾਂ ਨੇ, ਬਿਲਕੁਲ ਵੀ ਹਾਰ ਨਹੀਂ ਮੰਨੀ, ਸ਼ਹੀਦੀਆਂ ਦੇ ਗਏ। ਉਹ ਕਹਿੰਦੇ ਨਹੀਂ ਹੁੰਦੇ ਕਿ ਨਿੱਕੀਆਂ ਜਿੰਦਾਂ ਵੱਡਾ ਸਾਕਾ। ਸੋ ਮਾਵਾਂ ਨੇ ਦੇ ਛੋਟੇ ਛੋਟੇ ਬੱਚਿਆਂ ਨੂੰ ਤਸੀਹੇ ਦੇ ਕੇ ਉਹਨਾਂ ਬੱਚਿਆਂ ਨੂੰ ਉਹਨਾਂ ਦੇ ਟੋਟੇ ਕਰਕੇ ਮਾਵਾਂ ਦੇ ਗਲਾਂ ਦੇ ਵਿੱਚ ਪਾ ਦਿੱਤੇ ਗਏ। ਇੰਨੇ ਤਸੀਹੇ ਦਿੱਤੇ ਗਏ, ਪਰ ਮਾਵਾਂ ਨੇ ਫਿਰ ਵੀ ਧਰਮ ਨਹੀਂ ਹਾਰਿਆ। ਇੰਨੇ ਦੁੱਖ ਤਕਲੀਫਾਂ ਝੱਲੀਆਂ, ਕਿਉਂਕਿ ਬਹੁਤ ਵੱਡਾ ਦੁੱਖ ਹੁੰਦਾ ਹੈ ਕਿ ਇੱਕ ਮਾਂ ਆਪਣੇ ਬੱਚੇ ਨੂੰ ਆਪਣੇ ਅੱਖਾਂ ਸਾਹਮਣੇ ਮਰਦਾ ਦੇਖਦੀ ਹੋਵੇ ਤੇ ਤਾਂ ਟੋਟੇ ਕਰਕੇ ਗਲਾਂ ਦੇ ਵਿੱਚ ਹੀ ਪਾ ਦਿੱਤੇ ਸਨ ਇਹਨਾਂ ਜਲਾਦਾਂ ਨੇ। ਤਾਂ ਤਸਵੀਰ ਤੁਸੀਂ ਦੇਖੋ ਇੱਕ, ਕਿਸ ਤਰ੍ਹਾਂ ਸਿੱਖ ਔਰਤਾਂ ਦੇ ਬੱਚਿਆਂ ਨੂੰ ਜਿਹੜਾ ਹੈ ਟੋਟੇ ਕਰਕੇ ਜਲਾਦ ਉਹਨਾਂ ਦੇ ਗਲਿਆਂ ਦੇ ਵਿੱਚ ਪਾਉਂਦੇ ਸੀ ਔਰ ਸ਼ਰੇਆਮ ਜਿਹੜਾ ਵੱਢਦੇ ਸੀ। ਕਿਸ ਤਰ੍ਹਾਂ ਦੇਖੋ ਤਿੱਖੀ ਸੂਲ ਤੇ ਜਵਾਕ ਨੂੰ ਲਟਕਾ ਰੱਖਿਆ। ਮਾਵਾਂ ਗੁਹਾਰ ਲਗਾ ਰਹੀਆਂ ਕਿ ਛੱਡ ਦੋ, ਛੱਡ ਦੋ, ਪਰ ਜਲਾਦਾਂ ਨੇ ਕਿੱਥੇ ਸੁਣਨਾ ਸੀਗਾ। ਇਹ ਘਟਨਾ ਪੰਜਾਬ ਦੇ ਗਵਰਨਰ ਮੀਰ ਮੰਨੂ ਦੇ ਸਮੇਂ ਦੀ ਆ। ਉਹ ਬਹੁਤ ਜ਼ਾਲਮ ਸੀ। ਉਸਨੇ ਸਿੱਖ ਬੀਬੀਆਂ ਨੂੰ ਬੰਦੀ ਬਣਾਉਣਾ ਸ਼ੁਰੂ ਕਰ ਦਿੱਤਾ। ਕੁਝ ਦਿਨਾਂ ਦੇ ਵਿੱਚ ਕਈ ਹਜ਼ਾਰਾਂ ਬੀਬੀਆਂ ਬੱਚਿਆਂ ਸਮੇਤ ਗ੍ਰਿਫਤਾਰ ਕਰ ਲਈਆਂ ਗਈਆਂ। ਬੱਚਿਆਂ ਨੂੰ ਸਿੱਖ ਧਰਮ ਛੱਡ ਕੇ ਮੁਸਲਮਾਨ ਬਣਨ ਲਈ ਕਿਹਾ ਗਿਆ। ਲਾਲਚ ਵੀ ਦਿੱਤੇ ਗਏ, ਨਾ ਮੰਨਣ ਤੇ ਅਨੇਕਾਂ ਤਸੀਹੇ ਦਿੱਤੇ ਗਏ। ਅੰਤ ਬੱਚਿਆਂ ਨੂੰ ਸ਼ਹੀਦ ਕਰਨ ਦਾ ਹੁਕਮ ਦੇ ਦਿੱਤਾ ਗਿਆ। ਆਪਣੇ ਮਾਸੂਮ ਬੱਚੇ ਸ਼ਹੀਦ ਹੁੰਦੇ ਵੇਖ ਕੇ ਬੀਬੀਆਂ ਅਡੋਲ ਰਹੀਆਂ, ਸਗੋਂ ਵਾਹਿਗੁਰੂ ਦਾ ਭਾਣਾ ਮੰਨਿਆ। ਪਾਪੀਆਂ ਨੇ ਬੱਚਿਆਂ ਦੇ ਸਰੀਰ ਦੇ ਟੋਟੇ-ਟੋਟੇ ਕਰਵਾ ਕੇ ਬੀਬੀਆਂ ਦੇ ਗਲਾਂ ਦੇ ਵਿੱਚ ਹਾਰ ਬਣਾ ਕੇ ਪਵਾ ਦਿੱਤੇ ਤੇ ਬੀਬੀਆਂ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਇਹ ਸਮਾਂ ਹੈ ਜੀ 1750 ਦਾ, ਲਾਹੌਰ ਵੇਲੇ ਇਹ ਜਦੋਂ ਸਾਰਾ ਵਾਕਿਆ ਹੋਇਆ। ਸ਼ਹੀਦ ਭਾਈ ਤਾਰੂ ਸਿੰਘ ਜੀ ਨੂੰ ਕਿਸ ਤਰ੍ਹਾਂ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ, ਖੋਪੜੀਆਂ ਲਹਾ ਦਿੱਤੀਆਂ ਗਈਆਂ, ਜਿਸ ਤਰ੍ਹਾਂ ਅਰਦਾਸ ਦੇ ਵਿੱਚ ਵੀ ਜ਼ਿਕਰ ਆਉਂਦਾ ਹੈਗਾ ਇਹ। ਤਾਂ ਭਾਈ ਤਾਰੂ ਸਿੰਘ ਜੀ ਸੰਗਤਾਂ ਨੂੰ ਲੰਗਰ ਛਕਾਉਂਦੇ ਸੀਗੇ ਤੇ ਸਾਰੇ ਧਰਮਾਂ ਦੇ ਲੋਕ ਆ ਕੇ ਲੰਗਰ ਛਕਦੇ ਸੀ। ਕਿਸੇ ਨੇ ਭਾਈ ਤਾਰੂ ਸਿੰਘ ਦੀ ਜ਼ਕਰੀਆ ਖਾਨ ਦੇ ਕੋਲ ਸ਼ਿਕਾਇਤ ਕਰ ਦਿੱਤੀ ਕਿ ਭਾਈ ਤਾਰੂ ਸਿੰਘ ਬਾਗੀ ਸਿੰਘਾਂ ਦੀ ਮਦਦ ਕਰਦਾ ਹੈ ਤੇ ਲੰਗਰ ਛਕਾਉਂਦਾ ਹੈ। ਭਾਈ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਭਾਈ ਜੀ ਨੇ ਆਪਣੀ ਗ੍ਰਿਫਤਾਰੀ ਬਾਰੇ ਪੁੱਛਿਆ ਤਾਂ ਜ਼ਕਰੀਆ ਖਾਨ ਨੂੰ ਕੋਈ ਗੱਲ ਨਾ ਸੁੱਝੀ। ਭਾਈ ਜੀ ਨੂੰ ਆਪਣਾ ਧਰਮ ਬਦਲ ਕੇ ਮੁਸਲਮਾਨ ਬਣਨ ਦੇ ਲਈ ਕਿਹਾ। ਕਈ ਤਰ੍ਹਾਂ ਦੇ ਲਾਲਚ ਦਿੱਤੇ ਗਏ, ਨਾ ਮੰਨਣ ਤੇ ਤਸੀਹੇ ਦਿੱਤੇ ਗਏ। ਭਾਈ ਜੀ ਅਡੋਲ ਰਹੇ। ਜ਼ਕਰੀਆ ਖਾਨ ਨੇ ਭਾਈ ਜੀ ਦੇ ਕੇਸ ਕੱਟਣ ਦਾ ਹੁਕਮ ਦੇ ਦਿੱਤਾ। ਕੇਸ ਨਾ ਕੱਟੇ ਗਏ। ਆਖਰ ਜਲਾਦ ਨੂੰ ਕੇਸਾਂ ਸਮੇਤ ਖੋਪੜੀ ਉਤਾਰਨ ਦਾ ਹੁਕਮ ਦੇ ਦਿੱਤਾ। ਭਾਈ ਦਇਆਲਾ ਜੀ ਨੂੰ ਕਿਸ ਤਰ੍ਹਾਂ ਸ਼ਹੀਦ ਕੀਤਾ ਗਿਆ, ਇਹ ਉਹ ਘਟਨਾ ਬਿਆਨ ਕਰਦੀ ਹੈ। ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਤਿੰਨ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ। ਉਹਨਾਂ ਚੋਂ ਇੱਕ ਸਿੱਖ ਸਨ ਭਾਈ ਦਿਆਲਾ ਜੀ। ਔਰੰਗਜ਼ੇਬ ਨੇ ਭਾਈ ਦਿਆਲਾ ਜੀ ਨੂੰ ਸਿੱਖ ਧਰਮ ਛੱਡ ਕੇ ਮੁਸਲਮਾਨ ਬਣਾਉਣ ਦੇ ਲਈ, ਮੁਸਲਮਾਨ ਧਰਮ ਦੇ ਵਿੱਚ ਆਉਣ ਦੇ ਲਈ ਕਿਹਾ, ਲਾਲਚ ਦਿੱਤਾ ਕਿ ਤੁਸੀਂ ਆਓ। ਕਹਿੰਦੇ ਕਿ ਅਸੀਂ ਨਹੀਂ ਆਉਣਾ, ਅਸੀਂ ਆਪਣੇ ਧਰਮ ਦੇ ਪੱਕੇ ਹਾਂ। ਉਹਨਾਂ ਨੂੰ ਡਰਾਇਆ ਗਿਆ, ਧਮਕਾਇਆ ਗਿਆ। ਔਰੰਗਜ਼ੇਬ ਦੀ ਕੋਈ ਵੀ ਚਾਲ ਕੰਮ ਨਾ ਆਈ। ਆਖਰ ਜਲਾਦਾਂ ਨੇ ਔਰੰਗਜ਼ੇਬ ਦੇ ਹੁਕਮ ਅਨੁਸਾਰ ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲ ਕੇ ਸ਼ਹੀਦ ਕਰ ਦਿੱਤਾ ਗਿਆ। ਇਹ ਸ਼ਹੀਦੀ 9 ਨਵੰਬਰ 1775 ਈਸਵੀ ਵਿੱਚ ਦਿੱਲੀ ਦੇ ਵਿੱਚ ਹੋਈ ਸੀ। ਭਾਈ ਸ਼ਾਹਬਾਜ਼ ਸਿੰਘ ਤੇ ਭਾਈ ਸੁਬੇਗ ਸਿੰਘ ਦੋਨੇ ਪਿਓ ਪੁੱਤ ਨੂੰ ਕਿਸ ਤਰ੍ਹਾਂ ਚਰਖੜੀਆਂ ਤੇ ਚੜ੍ਹਾ ਕੇ ਸ਼ਹੀਦ ਕੀਤਾ ਗਿਆ ਸੀ, ਇਹ ਉਸ ਸਮੇਂ ਦਾ ਦ੍ਰਿਸ਼ ਬਿਆਨ ਕਰਦਾ ਹੈ। ਇਹ ਭਾਈ ਸ਼ਾਹਬਾਜ਼ ਸਿੰਘ ਜੀ ਭਾਈ ਸੁਬੇਗ ਸਿੰਘ ਜੀ ਦੇ ਪੁੱਤਰ ਸੀਗੇ। ਆਪ ਜੀ ਨੇ ਪਿੰਡ ਜਬਰ, ਜ਼ਿਲ੍ਹਾ ਲਾਹੌਰ ਦੇ ਵਸਨੀਕ ਸੀ, ਰਹਿਣ ਵਾਲੇ ਸੀ ਉੱਥੋਂ ਦੇ। ਭਾਈ ਸੁਬੇਗ ਸਿੰਘ ਸਰਕਾਰੀ ਠੇਕੇਦਾਰ ਸੀ, ਤਾਂ ਉਹਨਾਂ ਦੀ ਪੰਜਾਬ ਦੇ ਸੂਬੇਦਾਰ ਨਵਾਬ ਜ਼ਕਰੀਆ ਖਾਨ ਦੇ ਨਾਲ ਚੰਗੀ ਪਹੁੰਚ ਸੀਗੀ। ਉਹ ਸਿੱਖ ਪੰਥ ਦੇ ਵਕੀਲ ਵੀ ਸੀ। ਭਾਈ ਸ਼ਾਹਬਾਜ਼ ਸਿੰਘ ਕਾਜ਼ੀ ਕੋਲ ਪੜ੍ਹਦੇ ਸਨ। ਕਾਜ਼ੀ ਨੇ ਉਹਨਾਂ ਨੂੰ ਮੁਸਲਮਾਨ ਬਣਾਉਣਾ ਚਾਹਿਆ, ਪਰ ਉਹ ਨਾ ਮੰਨੇ, ਲਾਲਚ ਵੀ ਦਿੱਤੇ। ਨਾ ਮੰਨਣ ਤੇ ਕਾਜ਼ੀਆਂ ਨੇ ਜ਼ਕਰੀਆ ਖਾਨ ਨੂੰ ਝੂਠੀ ਸ਼ਿਕਾਇਤ ਕਰ ਦਿੱਤੀ ਕਿ ਇਹ ਲੜਕਾ ਪੈਗੰਬਰ ਅਤੇ ਮੁਸਲਮਾਨ ਧਰਮ ਦੇ ਖਿਲਾਫ ਬੋਲਦਾ ਹੈ। ਜ਼ਕਰੀਆ ਖਾਨ ਨੇ ਭਾਈ ਸਾਹਿਬ ਨੂੰ ਚਰਖੜੀ ਤੇ ਚਾੜ੍ਹ ਕੇ ਮਾਰਨ ਦਾ ਹੁਕਮ ਦਿੱਤਾ। ਜਦੋਂ ਭਾਈ ਸੁਬੇਗ ਸਿੰਘ ਨੇ ਇਸ ਜ਼ੁਲਮ ਦੇ ਖਿਲਾਫ ਇਤਰਾਜ਼ ਕੀਤਾ ਤਾਂ ਨਵਾਬ ਨੇ ਗੁੱਸੇ 'ਚ ਆ ਕੇ ਦੋਵੇਂ ਪਿਓ ਪੁੱਤ ਨੂੰ ਚਰਖੜੀਆਂ ਤੇ ਚੜ੍ਹਾ ਕੇ ਸ਼ਹੀਦ ਕਰ ਦਿੱਤਾ ਗਿਆ। ਇਹ ਘਟਨਾ ਹੈ ਜੀ 1802 ਦੀ, ਲਾਹੌਰ ਦੇ ਵਿੱਚੋਂ ਜਦੋਂ ਇਹ ਸ਼ਹੀਦ ਕਰ ਦਿੱਤੇ ਗਏ ਸੀ। ਸੋ ਭਾਈ ਮਤੀ ਦਾਸ ਜੀ ਕਿਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਹ ਦ੍ਰਿਸ਼ ਬਿਆਨ ਕੀਤਾ ਗਿਆ ਹੈ। 11 ਨਵੰਬਰ 1675 ਦਾ ਜਦੋਂ ਦਿੱਲੀ ਦੇ ਵਿੱਚ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀਗਾ। ਭਾਈ ਮਤੀ ਦਾਸ ਜੀ ਦੀ ਸ਼ਹੀਦੀ ਸ੍ਰੀ ਗੁਰੂ ਤੇਗ ਬਹਾਦਰ ਜੀ ਤੋਂ ਪਹਿਲਾਂ ਹੋਈ ਸੀ। ਭਾਈ ਜੀ ਨੂੰ ਕਾਜ਼ੀ ਨੇ ਕਈ ਤਰ੍ਹਾਂ ਦੇ ਲਾਲਚ ਦਿੱਤੇ, ਨਾ ਮੰਨਣ ਤੇ ਡਰਾ ਧਮਕਾ ਕੇ ਮੁਸਲਮਾਨ ਬਣਾਉਣਾ ਚਾਹਿਆ, ਪਰ ਭਾਈ ਜੀ ਨੇ ਧਰਮ ਬਦਲਣਾ ਕਬੂਲ ਨਾ ਕੀਤਾ। ਇਹ ਦੇਖ ਕੇ ਕਾਜ਼ੀ ਨੇ ਔਰੰਗਜ਼ੇਬ ਦੀ ਸਲਾਹ ਅਨੁਸਾਰ ਭਾਈ ਜੀ ਨੂੰ ਲੱਕੜ ਦੇ ਫੱਟਿਆਂ ਵਿੱਚ ਜੜ ਕੇ ਆਰੇ ਨਾਲ ਚੀਰ ਕੇ ਸ਼ਹੀਦ ਕਰਨ ਦਾ ਹੁਕਮ ਦਿੱਤਾ। ਭਾਈ ਜੀ ਨੇ ਆਪਣੇ ਸਰੀਰ ਨੂੰ ਦੋ ਫਾੜ ਕਰਵਾ ਲਿਆ, ਪਰ ਧਰਮ ਨਹੀਂ ਛੱਡਿਆ। ਬੰਦ-ਬੰਦ ਕੱਟ ਕੇ ਭਾਈ ਮਨੀ ਸਿੰਘ ਜੀ ਨੂੰ ਸ਼ਹੀਦ ਕੀਤਾ ਗਿਆ ਸੀ। ਇਹ ਤਸਵੀਰ ਉਹ ਦਿਖਾਈ ਗਈ ਹੈ। ਭਾਈ ਮਨੀ ਸਿੰਘ ਜੀ ਨੇ ਦੀਵਾਲੀ ਅੰਮ੍ਰਿਤਸਰ ਵਿੱਚ ਮਨਾਉਣ ਦੇ ਲਈ ਜ਼ਕਰੀਆ ਖਾਨ ਤੋਂ ਆਗਿਆ ਲਈ। ਕੁਝ ਟੈਕਸ ਸਰਕਾਰ ਨੂੰ ਦੇਣਾ ਤੈਅ ਹੋ ਗਿਆ। ਉਧਰ ਮੁਗਲਾਂ ਨੇ ਸਿੰਘਾਂ ਨੂੰ ਮਾਰਨ ਦੀ ਯੋਜਨਾ ਬਣਾ ਲਈ। ਭਾਈ ਜੀ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਹਰਮੰਦਰ ਸਾਹਿਬ ਸਿੱਖਾਂ ਦਾ ਇਕੱਠ ਨਾ ਕੀਤਾ। ਭਾਈ ਜੀ ਨੇ, ਸਰਕਾਰ ਨੇ ਭਾਈ ਜੀ ਤੋਂ ਟੈਕਸ ਦੀ ਮੰਗ ਕੀਤੀ। ਹਰਮੰਦਰ ਸਾਹਿਬ ਚੜ੍ਹਾਵਾ ਨਾ ਚੜ੍ਹਨ ਕਾਰਨ ਭਾਈ ਜੀ ਟੈਕਸ ਨਾ ਦੇ ਸਕੇ ਤਾਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਮੁਸਲਮਾਨ ਬਣਨ ਦੇ ਲਈ ਕਿਹਾ। ਭਾਈ ਜੀ ਨੇ ਨਾ ਸਿਰਫ ਮੰਨਣ ਤੇ ਨਾ ਮੰਨਣ ਤੇ ਉਹਨਾਂ ਨੇ ਕਈ ਤਰ੍ਹਾਂ ਦੇ ਲਾਲਚ ਦਿੱਤੇ, ਤਸੀਹੇ ਦਿੱਤੇ, ਫਿਰ ਆਖਰ ਉਹਨਾਂ ਦੇ ਬੰਦ-ਬੰਦ ਕੱਟ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਸਾਕਾ ਹੈ 1738 ਈਸਵੀ ਦਾ।
ਸੋ ਇਸ ਸਭ ਨੂੰ ਬਣਾਉਣ ਵਾਲੇ ਪਰਵਿੰਦਰ ਜੀ ਇਹ ਸੁਪਨਾ ਲੈ ਕੇ ਤੁਰੇ ਨੇ ਕਿ ਅਜਾਇਬ ਘਰ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਹੋਊਗਾ, ਸੱਤ ਮੰਜ਼ਲਾਂ ਉਹਦੀਆਂ ਉਹ ਦੇਖ ਰਹੇ ਨੇ ਕਿ ਬਣਦੀਆਂ, ਪਰ ਉਹਨਾਂ ਨੂੰ ਮਦਦ ਦੀ ਲੋੜ ਹੈਗੀ। ਤੁਸੀਂ ਮਦਦ ਕਰ ਸਕਦੇ ਹੋ, ਫ੍ਰੀ ਆ ਬਿਲਕੁਲ। ਔਰ ਮੈਂ ਚਾਹੁੰਦੀ ਹਾਂ ਕਿ ਸਰਕਾਰ ਵੀ ਇਸ ਵਾਰ ਗੌਰ ਕਰੇ ਇਹਨਾਂ ਚੀਜ਼ਾਂ ਵੱਲ, ਤਾਂ ਕਿ ਅਸੀਂ ਆਪਣੇ ਸਿੱਖ ਇਤਿਹਾਸ ਨੂੰ ਵੱਡੇ ਲੈਵਲ ਤੇ ਲੈ ਕੇ ਜਾਈਏ। ਸਾਡੇ ਮੋਹਾਲੀ ਦੇ ਵਿੱਚ ਵੀ ਬਹੁਤ ਕੁਝ ਹੋ ਸਕਦਾ ਜੇ ਅਸੀਂ ਵੱਡੇ ਪ੍ਰੋਜੈਕਟਾਂ ਤੇ, ਹੋਰ ਕੰਮਾਂ ਤੇ, ਸ਼ੋਰੂਮਾਂ ਤੇ, ਮਾਲਾਂ ਤੇ ਕੰਮ ਕਰ ਰਹੇ ਹਾਂ, ਤਾਂ ਇਹ ਚੀਜ਼ ਤਾਂ ਬਹੁਤ ਹੀ ਜ਼ਿਆਦਾ ਵੱਡੀ ਹੈਗੀ ਹੈ। ਤਾਂ ਤੁਸੀਂ, ਉਹਨਾਂ ਨੇ ਨੰਬਰ ਵੀ ਉਹਦਾ ਬਕਾਇਦਾ ਇੱਥੇ ਮੈਂਸ਼ਨ ਕੀਤਾ ਹੋਇਆ ਹੈਗਾ। ਡੋਨੇਸ਼ਨ ਤੁਸੀਂ ਦੇ ਸਕਦੇ ਹੋਗੇ, ਅਕਾਊਂਟ ਨੰਬਰ ਵੀ ਹੈਗਾ। ਤੁਹਾਨੂੰ ਮੈਂ ਤਸਵੀਰ ਦਿਖਾ ਦਿੰਨੀ ਹਾਂ ਇੱਕ ਵਾਰ ਪੂਰਾ, ਤੁਸੀਂ ਦੇਖ ਲਓ ਔਰ ਤੁਸੀਂ ਸਕਰੀਨਸ਼ਾਟ ਕਰਕੇ ਅੱਗੇ ਤੁਸੀਂ ਇਹਨੂੰ ਸ਼ੇਅਰ ਵੀ ਕਰ ਸਕਦੇ ਹੋ। ਤੁਹਾਡੀ ਹੈਲਪ ਦੀ ਲੋੜ ਹੈ, ਸਭ ਕੁਝ ਹੋ ਸਕਦਾ ਸੀ। ਬਹੁਤ ਸਪੋਰਟ ਕਰਦੇ ਹਾਂ ਸਭ ਦੀ, ਹਰ ਇੱਕ ਲਈ ਅਸੀਂ ਅੱਗੇ ਨਿਕਲ ਕੇ ਆਉਂਦੇ ਹਾਂ। ਸਾਡੇ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਆਪਣਾ ਕੰਮ ਚਲਾਈ ਬੈਠੇ ਨੇ, ਤਾਂ ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਇਹ ਵੀਡੀਓ ਸਾਂਝੀ ਕਰਨ ਦਾ ਹੀ ਮਕਸਦ ਹੈ ਕਿ ਇਸ ਅਜਾਇਬ ਘਰ ਨੂੰ ਹੋਰ ਵੱਡਾ ਬਣਾਉਣਾ। ਸੋ ਇਹ ਸਭ ਜੋ ਬਣਾਇਆ ਹੈ, ਉਹਦਾ ਸਾਰਾ ਕ੍ਰੈਡਿਟ ਜਿਨ੍ਹਾਂ ਨੂੰ ਜਾਂਦਾ ਹੈ, ਮੈਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੀ। ਸੋ ਸਾਰੀ ਸੇਵਾ ਸਾਂਭਦੇ ਨੇ ਪਰਵਿੰਦਰ ਜੀ, ਕਾਫੀ ਸਮੇਂ ਤੋਂ ਇੱਥੇ ਲੱਗੇ ਹੋਏ ਨੇ ਔਰ ਸਾਰੀ ਦੇਖ ਰੇਖ ਇਹ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਠਾਕ ਹੋ ਜੀ?
ਹਾਂਜੀ, ਕਿਰਪਾ, ਠੀਕ ਹੈ ਜੀ।
ਮੈਂ ਇਹ ਸੋਚ ਰਹੀ ਸੀ ਕਿ ਤੁਸੀਂ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਇੱਕ ਇਤਿਹਾਸ ਸਿਰਜ ਕੇ ਰੱਖਿਆ ਹੈ, ਹਨਾ? ਪੁਰਾਣਾ ਸਾਡਾ ਗੁਰੂਆਂ ਪੀਰਾਂ ਦਾ ਇਤਿਹਾਸ ਜੋ ਹੈ, ਸ਼ਹੀਦੀਆਂ ਜਿਵੇਂ ਹੋਈਆਂ, ਇਹ ਕਿਵੇਂ ਤੁਹਾਡੇ ਮਨ ਦੇ ਵਿੱਚ ਆਇਆ ਵੀ ਇੱਥੇ ਬਣਾਉਣਾ ਚਾਹੀਦਾ ਸੀ?
ਹਾਂਜੀ, ਵੈਸੇ ਤਾਂ ਜੀ ਮੈਂ ਕਾਫੀ ਦੇਰ ਤੋਂ, 22-23 ਸਾਲ ਤੋਂ ਲੱਗਿਆ ਜੀ। ਵੈਸੇ ਮੈਂ ਸਕੂਟਰ ਮਕੈਨਿਕ ਹਾਂ।
ਅੱਛਾ।
ਚੰਡੀਗੜ੍ਹ ਰਹਿੰਦਾ ਜੀ, 41 ਸੈਕਟਰ, ਪਿੰਡ ਬਟੇਲਾ ਦੇ ਵਿੱਚ। ਤੇ ਸ਼ੁਰੂ ਤੋਂ ਸ਼ੌਂਕ ਸੀ ਇਸ ਤਰ੍ਹਾਂ ਮਾਡਲ ਵਗੈਰਾ ਬਣਾਉਣ ਦਾ। ਇੱਕ ਇਹ ਗੱਲ ਸੀ ਵੀ ਸਿੱਖ ਧਰਮ 'ਚ ਇੰਨੀਆਂ ਕੁਰਬਾਨੀਆਂ ਹੋਈਆਂ ਨੇ, ਕੋਈ ਆਪਣਾ ਇਤਿਹਾਸ ਜ਼ਿਆਦਾ ਪੁਰਾਣਾ ਨਹੀਂ ਹੈਗਾ, 400-500 ਸਾਲ ਪੁਰਾਣਾ ਇਤਿਹਾਸ ਹੈ। ਪਰ ਸਾਡਾ ਪ੍ਰਚਾਰ ਨਾ ਹੋਣ ਕਰਕੇ ਸਾਡੇ ਬੱਚੇ ਵੀ ਇਤਿਹਾਸ ਨੂੰ ਨਹੀਂ ਜਾਣਦੇ।
ਬਿਲਕੁਲ।
ਮੇਰੇ ਮਨ 'ਚ ਸ਼ੁਰੂ ਤੋਂ ਹੀ ਹੈ ਸੀ ਵੀ ਕਾਰਨ ਕੀ ਹੈ। ਕਾਰਨ ਇਹੀ ਹੈ ਵੀ ਅਸੀਂ ਇਤਿਹਾਸ ਨੂੰ ਦਿਖਾਉਂਦੇ ਨਹੀਂ ਕਿਸੇ ਨੂੰ ਵੀ। ਕਿਉਂਕਿ ਇਤਿਹਾਸ ਦਿਖਾਵਾਂਗੇ ਤਾਂ ਹੀ ਬੱਚਿਆਂ ਨੂੰ ਪਤਾ ਲੱਗੇ। ਤਦੇ ਫਿਰ ਮੈਂ ਕਰੀਬ 2000 ਸੰਨ ਤੋਂ, ਕਰੀਬ 24-25 ਸਾਲ ਹੋ ਗਏ ਨੇ, ਜਦ ਤੋਂ ਮੈਂ ਸਿੰਘ ਸ਼ਹੀਦ ਦਾ ਮਾਡਲ ਬਣਾਉਣ ਲੱਗ ਗਿਆ ਸੀ।
ਅੱਛਾ ਜੀ।
ਇਹਦੇ ਮੈਂ ਕਈ ਗੁਰਦੁਆਰਾ ਸਾਹਿਬ 'ਚ ਲਗਾਏ ਨੇ ਤੇ ਸੰਗਤ ਨੇ ਪਸੰਦ ਬੜੇ ਕਰੇ, ਕੁਝ ਸਹਿਯੋਗ ਵੀ ਮਿਲਦਾ ਰਿਹਾ, ਫਿਰ ਹੌਸਲਾ ਬਣਿਆ ਤੇ ਫਿਰ ਮੈਂ ਸੋਚਿਆ ਵੀ ਕੋਈ ਇਸ ਤਰ੍ਹਾਂ ਮਿਊਜ਼ੀਅਮ ਬਣਾਇਆ ਜਾਵੇ। ਤੇ ਗੁਰਦੁਆਰਾ, ਹਾਂਜੀ।
ਤੇ ਤੁਸੀਂ ਇੱਥੇ ਇਹ ਬਣਾਇਆ ਗਾ, ਤੁਹਾਨੂੰ ਕਿਸ ਦਾ ਸਹਿਯੋਗ ਹੈ? ਕੋਈ ਸਰਕਾਰ ਜਾਂ ਕੋਈ ਹੋਵੇ ਕਿ ਤੁਸੀਂ ਆਪਣੇ ਆਪ ਹੀ ਹੈਂਡਲ ਕਰ ਰਹੇ ਹੋ ਸਾਰਾ?
ਸਰਕਾਰ ਦੇ ਵੈਸੇ ਮੈਂ ਸੁਸਾਇਟੀ ਰਜਿਸਟਰਡ ਕਰਾਈ ਹੋਈ ਆ, ਪਰ ਮੈਂਬਰ ਵੀ ਹਜੇ ਥੋੜੇ ਜਿਹੇ ਨਾਲ ਘੱਟੇ ਨੇ, ਕਿਉਂਕਿ ਉਹ ਕਹਿੰਦੇ ਤੁਸੀਂ ਆਪੇ ਬਣਾਉਣਾ, ਆਪੇ ਤੁਸੀਂ ਪੈਸੇ ਅਰੇਂਜਮੈਂਟ ਕਰਨਾ ਹੁੰਦਾ। ਫਿਰ ਮੈਂ ਆਪਣੇ ਤੌਰ ਤੇ ਚਲਾ ਰਿਹਾ ਜੀ। ਮੈਂ ਇੱਕ ਦੋ ਵਰਕਰ ਨਾਲ ਆਏ ਹੋਏ ਨੇ ਤੇ ਮੇਰੀ ਵਾਈਫ ਹੈ, ਬੱਚੇ ਵੀ ਨਾਲ ਹੈਲਪ ਕਰਦੇ ਨੇ। ਜਿਹੜੇ ਤੁਸੀਂ ਦੇਖੇ ਨਾ ਕੱਪੜੇ ਵਗੈਰਾ, ਦਾੜ੍ਹੀ ਵਗੈਰਾ ਦਾ ਕੰਮ ਕਰਿਆ ਜੀ, ਇਹ ਮੇਰੀ ਵਾਈਫ ਸਿਉਂਦੀ ਕੱਪੜੇ ਵਗੈਰਾ ਤੇ ਬੱਚੇ ਵੀ ਨਾਲ ਹੈਲਪ ਕਰਾਉਂਦੇ ਨੇ।
ਅੱਛਾ, ਅੱਛਾ।
ਤੇ ਬਾਕੀ ਹੋਰ ਵੀ ਇੱਕ ਦੋ ਹੈਲਪ ਅਸੀਂ ਲਾਏ ਹੋਏ ਨਾਲ, ਤੇ ਇਸ ਤਰ੍ਹਾਂ ਤੁਸੀਂ ਦੇਖਿਆ ਸਾਰੇ, ਮੈਂ ਸਮਝਦਾ ਜੇ ਪੱਕੀ ਬਿਲਡਿੰਗ ਸਾਡੀ ਇੱਥੇ ਬਣ ਜਾਂਦੀ ਹੈ ਤਾਂ ਅਸੀਂ ਇੱਥੇ ਬਿਲਡਿੰਗ ਬਣਾ ਸਕਦੇ ਹਾਂ। ਜੇ ਜਗ੍ਹਾ ਦੀ ਪ੍ਰੋਬਲਮ ਹੀ ਹੈ, ਜਿਹੜਾ ਤੁਸੀਂ ਦੇਖ ਰਹੇ ਹੋ ਜੀ, ਪਿੰਡ ਬਲੌਂਗੀ ਵੱਲੋਂ ਜਗ੍ਹਾ ਦਿੱਤੀ ਹੋਈ ਹੈ, ਪੰਚਾਇਤੀ ਜਗ੍ਹਾ ਹੈ।
ਅੱਛਾ ਜੀ।
ਪਰ ਇਹਨਾਂ ਦਿੱਤੀ ਸੀ ਜਗ੍ਹਾ, ਤੁਹਾਨੂੰ ਮਤਾ ਪਾ ਕੇ ਜਗ੍ਹਾ ਦੇਵਾਂਗੇ, ਪਰ ਇਹਨਾਂ ਮਤਾ ਨਹੀਂ ਪਾਇਆ। ਇਹਨਾਂ ਨੇ ਫਿਰ ਅਕਵਾਇਰ ਕਰਾਤੀ ਗਮਾਡਾ ਨੂੰ। ਹੁਣ ਇੱਥੇ ਜੇ ਅਸੀਂ ਕੁਝ ਕਰਦੇ ਤਾਂ ਸਾਨੂੰ ਗਮਾਡਾ ਰੋਕ ਦਿੰਦੀ ਹੈ।
ਅੱਛਾ।
ਮੈਂ ਸਮਝਦਾ ਪਹਿਲਾਂ ਸਰਕਾਰ ਸਾਨੂੰ ਇਸ ਜਗ੍ਹਾ ਨੂੰ ਪੱਕੇ ਤੌਰ ਤੇ ਅਲਾਟ ਕਰੇ ਤਾਂ ਜੋ ਇੱਥੇ ਬਿਲਡਿੰਗ ਬਣਾ ਸਕੀਏ ਜੀ। ਬਾਕੀ ਇੱਥੇ ਹੋਰ ਸਰਕਾਰਾਂ ਦੇ ਵੀ ਨੁਮਾਇੰਦੇ ਆ ਚੁੱਕੇ ਨੇ, ਮੰਤਰੀ ਸਾਹਿਬ ਆ ਚੁੱਕੇ ਆ, ਪਰ ਸਾਨੂੰ ਕੋਈ ਫਾਈਨੈਂਸ਼ੀਅਲੀ ਕੋਈ ਹੈਲਪ ਨਹੀਂ ਹੋਈ ਕਿਸ ਤਰੀਕੇ ਦੀ। ਹੁਣ ਆਪ ਪਾਰਟੀ ਦੀ ਸਰਕਾਰ ਹੈਗੀ ਹੈ, ਇਹਨਾਂ ਤੋਂ ਸਾਨੂੰ ਉਮੀਦਾਂ ਵੀ ਇੱਥੇ ਆਉਣ ਤੇ ਇੱਥੇ ਅਸੀਂ ਜਗ੍ਹਾ ਨੂੰ ਪੱਕੇ ਤੌਰ ਤੇ ਅਲਾਟ ਕਰਵਾ ਸਕੀਏ ਅਜਾਇਬ ਘਰ ਦੇ ਲਈ, ਤਾਂ ਜੋ ਉਹਨਾਂ ਦੇ ਸਹਿਯੋਗ ਦੇ ਨਾਲ, ਸਰਕਾਰ ਦੇ ਸਹਿਯੋਗ ਨਾਲ, ਸੰਗਤ ਦੇ ਸਹਿਯੋਗ ਨਾਲ ਇੱਥੇ ਬਿਲਡਿੰਗ ਬਣਾ ਸਕੀਏ ਜੀ।
ਜੀ, ਤਾਂ ਬਿਲਕੁਲ ਬਣਦਾ ਵੀ ਹੈਗਾ। ਤੁਸੀਂ ਇਕੱਲੇ ਇੱਕ ਸੁਪਨਾ ਲੈ ਕੇ ਤੁਰੇ ਹੋ, ਹਨਾ, ਤਾਂ ਲੋਕਾਂ ਨੂੰ ਇੱਕ ਤੁਸੀਂ ਚੰਗੀ ਦੱਸ ਰਹੇ ਹੋ, ਸਿੱਖਿਆ ਦੇ ਰਹੇ ਹੋ, ਤਾਂ ਲੋਕ ਆਉਣ ਵੀ ਔਰ ਇੱਥੇ ਦੇਖਣ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਦੂਰੋਂ ਦੂਰੋਂ ਲੈ ਕੇ ਆਓ। ਬਹੁਤ ਸੋਹਣੀ ਇੱਕ ਕਹਾਣੀ ਹੈ ਸਿੱਖ ਧਰਮ ਬਾਰੇ, ਕਿਉਂਕਿ ਸਿੱਖ ਧਰਮ ਬਾਰੇ ਬਹੁਤ ਕੁਰਬਾਨੀਆਂ ਨੇ, ਬਹੁਤ ਔਖਾ ਅਸੀਂ ਆਹ ਪੱਗ ਨੂੰ ਪਾਇਆ ਹੈ, ਬਹੁਤ ਕੁਰਬਾਨੀਆਂ ਦਿੱਤੀਆਂ ਇਹਨਾਂ ਲਈ। ਤਾਂ ਤੁਸੀਂ ਬਹੁਤ ਚੰਗਾ ਕਰ ਰਹੇ ਹੋ, ਬਹੁਤ ਹੀ ਮੈਂ ਕਹਾਂ ਕਾਬਿਲੇ ਤਾਰੀਫ ਤੁਸੀਂ ਕਰ ਰਹੇ ਹੋ। ਤਾਂ ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਤੁਹਾਡਾ ਬਹੁਤ ਵਧੀਆ ਹੋਵੇ, ਹਰ ਕੋਈ ਤੁਹਾਡੀ ਸਪੋਰਟ ਕਰਨ ਦੇ ਆਵੇ, ਔਰ ਅਸੀਂ ਇਹ ਵੀ ਉਮੀਦ ਕਰਦੇ ਹਾਂ ਕਿ ਪੰਜਾਬ ਸਰਕਾਰ ਜ਼ਰੂਰ ਇਸ ਵੱਲ ਧਿਆਨ ਦੇਵੇ ਔਰ ਪਹੁੰਚੇ ਔਰ ਦੇਖੇ ਕਿ ਕਿਸ ਤਰ੍ਹਾਂ ਉਹ ਇਕੱਲੇ ਮਿਹਨਤ ਕਰ ਰਹੇ ਹੋ, ਤੇ ਉਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ।
ਹਾਂਜੀ, ਧੰਨਵਾਦ ਜੀ ਬਹੁਤ ਬਹੁਤ। ਬਾਕੀ ਮੈਂ ਇਹੀ ਬੇਨਤੀ ਕਰੂੰਗਾ, ਕਿਉਂਕਿ ਆਹ ਜਿਹੜਾ ਇਤਿਹਾਸ ਤੁਸੀਂ ਦੇਖ ਰਹੇ ਹੋ, ਮੈਂ ਸਮਝਦਾ ਇੱਕ 10% ਵੀ ਹੈ ਨਹੀਂ ਇਹ। ਇਹਦੀ ਬਹੁਤ ਕੁਝ ਬਣਾ ਸਕਦੇ ਹਾਂ। ਹੁਣ ਇਹ ਸ਼ੈੱਡ ਤਾਂ ਸਾਡਾ ਭਰ ਚੁੱਕਿਆ ਹੈ, ਹੁਣ ਹੋਰ ਰੱਖਣ ਨੂੰ ਜਗ੍ਹਾ ਵੀ ਹੈ ਨਹੀਂ, ਕੁਦਰਤੀ ਸੰਗਤ ਵੀ ਨਹੀਂ ਆਉਂਦੀ ਤੇ ਸਹਿਯੋਗ ਬੜਾ ਘੱਟ ਮਿਲਦਾ, ਤੇ ਅਸੀਂ ਆਪਣੇ ਤੌਰ ਤੇ ਹੀ ਕਰਦੇ ਹਾਂ। ਕੁਝ ਮੈਂ ਆਰਡਰ ਵੀ ਕਰ ਲੈਂਦਾ, ਕੁਝ ਘਰੋਂ ਥੋੜ੍ਹਾ ਹੈਲਪ ਮਿਲ ਜਾਂਦੀ ਹੈ ਤੇ ਕੁਝ ਸੰਗਤ ਵੀ ਆ ਜਾਂਦੀ, ਪਰ ਸੰਗਤ ਆਉਂਦੀ ਬੜੀ ਘੱਟ ਹੈ ਇੱਥੇ। ਸਿੱਖ ਸੰਗਤ ਬਹੁਤ ਘੱਟ ਹੈਗੀ ਹੈ, ਨਾ ਮਾਤਰ ਹੈਗੀ ਹੈ। ਤੇ ਸੰਗਤ ਨੂੰ ਵੀ ਅਪੀਲ ਹੈ, ਬਾਹਰੋਂ ਵੀ NRI ਵੀਰਾਂ ਨੂੰ ਵੀ ਅਪੀਲ ਹੈ ਵੀ ਇੱਕ ਵਾਰੀ ਸਿੱਖ ਅਜਾਇਬ ਘਰ ਚ ਆਉਣ, ਜੇ ਚੰਗਾ ਲੱਗਾ ਸਾਨੂੰ ਸਹਿਯੋਗ ਦੇਣ, ਤਾਂ ਜੋ ਇੱਥੇ ਅਸੀਂ ਵਧੀਆ ਬਿਲਡਿੰਗ ਬਣਾ ਸਕੀਏ। ਕਿਉਂਕਿ ਜੇ ਮੇਰੇ ਮਨ 'ਚ ਜਿਹੜਾ ਤਮੰਨਾ ਹੈ ਜੀ, 7 ਮੰਜ਼ਿਲ ਬਿਲਡਿੰਗ ਦੀ ਹੈ।
ਅੱਛਾ।
ਪਰ ਹੈ ਕਰੋੜਾਂ ਦਾ ਪ੍ਰੋਜੈਕਟ ਆ, ਪਰ ਮੇਰੇ ਕੋਲ ਕੁਛ ਹੈ ਨਹੀਂ। ਪਰ ਸੰਗਤ ਚਾਹੇ ਤਾਂ ਬਿਲਡਿੰਗ ਬਣ ਸਕਦੀ ਹੈ ਤੇ ਇਹਨਾਂ ਨੂੰ ਘੱਟੋ ਘੱਟ 7 ਗੁਣਾ ਅਸੀਂ ਹੋਰ ਵਧਾ ਸਕਦੇ ਹਾਂ। ਇਹ ਜਿੰਨੇ ਤੁਸੀਂ ਮਾਡਲ ਤੁਸੀਂ ਦੇਖੇ ਹੋ, ਇਹ ਤਾਂ ਬਹੁਤ ਥੋੜੇ ਨੇ, ਅਰਦਾਸ 'ਚ ਅਸੀਂ ਜੋ ਬੋਲਦੇ ਉਹੀ ਬਣਾਏ ਹੋਏ ਆ।
ਅੱਛਾ।
ਹੋਰ ਬਹੁਤ ਕੁਝ ਬਣਾ ਸਕਦੇ ਹਾਂ, ਕਿਉਂਕਿ ਇਤਿਹਾਸ ਸਾਡਾ ਕਾਫੀ ਪੁਰਾਣਾ ਹੈਗਾ ਜੀ, 400-500 ਸਾਲ ਪੁਰਾਣਾ ਇਤਿਹਾਸ ਹੈ। ਹੁਣ ਤਾਂ ਕੁਰਬਾਨੀਆਂ ਹੋ ਰਹੀਆਂ ਨੇ।
ਬਿਲਕੁਲ।
ਤੇ ਬਹੁਤ ਕੁਝ ਬਣਾ ਸਕਦੇ ਹਾਂ। ਬਾਕੀ ਬੇਨਤੀ ਹੈ, ਜ਼ਰੂਰ ਆਓ ਤੇ ਸਹਿਯੋਗ ਵੀ ਦਿਓ ਤਾਂ ਜੋ ਇੱਥੇ ਅਸੀਂ ਬਿਲਡਿੰਗ ਬਣਾ ਸਕੀਏ।
ਬਹੁਤ ਬਹੁਤ ਧੰਨਵਾਦ ਜੀ।